ਆਹ ਫੈਕਟਰੀ ਚੱਲੀ ਜਾਂਦੀ ਹੈ ਨਾਲ ਹੀ। ਅੱਗ ਫੜੀ ਬੈਠਾ ਤੇ ਆਹ ਦੇਖੋ। ਸੂਰਜ ਹੀ ਇੱਕ ਤਰ੍ਹਾਂ ਦਾ। ਅੱਗ ਕਾਹਦੀ ਸੂਰਜ ਹੀ ਬਣਾ ਰੱਖਿਆ ਹਾਲ। ਬਹੁਤ ਗਲਤ ਗੱਲ ਹੈਗੀ ਇਹ। ਕਿਸੇ ਨੇ ਕੁਛ ਨਹੀਂ ਪੁੱਛਣਾ ਉਰੇ। ਉਹ ਦੇਖ ਅੱਗ ਦੇ ਧੂੰਆਂ ਇਹਦਾ ਉੱਡੀ ਜਾਂਦਾ। ਮੁਸਕ ਬਹੁਤ ਗੰਦਾ ਆ ਰਿਹਾ, ਖਬਰ ਕਾਹਦੀ ਹੈ।
ਲੱਕੜ ਦਾ ਕੋਲਾ ਬੂਰਾ ਲੱਕੜ ਦਾ ਬੂਰਾ ਕੋਲਾ ਕਾਲਾ।
ਲੱਕੜ ਪਈ ਐ ਤੇ ਬਾਲੀ ਜ਼ਬਰਦਸਤ।
ਫਿਰ ਤਾਂ ਇਹ ਚ ਪੈਣ ਵਾਲੀ ਆ ਯਾਰ ਆਹ ਜਲਸੇ
ਨਹੀਂ ਇਹ ਆਪਾਂ ਨੂੰ ਲੱਗਦੀ ਆ ਆਹ ਗੱਡੀ ਖੜੀ ਆ ਨਾ ਅੱਗ ਦਾ ਇਹ ਕਈ ਚੁੱਕਿਆ ਇਹਦਾ ਭਰਾ ਪਤਾ ਗੱਲ ਕੀ ਯਾਰ ਅੱਗ ਲੱਗੀ ਵਾ ਨਾ ਇਹਦਾ ਇਹਦਾ ਭੈਣ ਚੋਦ ਉੱਥੇ ਮੱਚ ਗਿਆ ਸੀ ਲੱਕੜ ਨੂੰ ਇਹਦੇ ਗਾਹਾਂ ਵੀ। ਇਹਦਾ ਆਸਾਨ ਨਾਲ ਵੀ ਹੁਣ ਤੂੰ
ਹਜੇ ਕਿਸੇ ਪਲਾਂਟ ਨੂੰ ਨਹੀਂ ਲੱਗੀ।
ਇਹਦਾ ਨਹੀਂ ਨਹੀਂ ਪਲਾਂਟ ਤੇ ਬਚਦਾ। ਉਹ ਪਲਾਂਟ ਸਾਰਾ ਇੱਧਰ ਹੈਗਾ ਨਾ ਇਹ ਸਾਰਾ ਇੱਧਰ ਪਲਾਂਟ ਪਲਾਂਟ ਗਾਹਾਂ ਵੀ ਉਧਰ ਇੱਧਰ ਵੀ ਆ ਸੈਂਟਰ ਚ ਆ ਗਈ ਇਹ।
ਇਹ ਸਟੋਰ ਆ ਗਿਆ ਇੱਕ ਤਰ੍ਹਾਂ ਦਾ। ਮੰਨ ਲਾ ਇੱਧਰ ਕੋਲਾ ਕੂਲਾ ਹਨਾ।
ਕਾਲਜ ਦਾ ਵੀ ਅੱਗੇ ਦੇ ਜਿੱਥੇ ਚ ਕਾਲਜ ਦਾ ਵੀ ਉਹ ਕਿੱਧਰਲੇ ਪਾਸੇ
ਹੈਂ?
ਉਹਦਾ ਪਰੇ ਉਹਦਾ ਬਾਹਲੀ ਦੂਰ
ਫੈਕਟਰੀਆਂ
ਉਹਦਾ ਉੱਧਰ ਮੇਨ ਸੜਕ
ਆ।
ਵੀ ਚੱਲੀ ਜਾਂਦੀਆਂ ਨੇ ਬਹਿੰਦੇ ਯਾਰ
ਤੇ ਆ ਗਿਆ
ਉਹ ਤਾਂ ਉਹ ਇੱਥੇ ਹੀ ਆ ਲੱਕੜ ਤੋਂ ਲੱਗੀ ਹੋਈ ਆ ਇਹ।
ਪਰ ਐਂ ਮੈਂ ਤਾਂ ਬੰਦਾ ਨਾ ਮੱਚੇ ਵੀ ਇਹਦਾ।
ਇਹਦਾ ਗਰੀਬ ਦਾ ਨੁਕਸਾਨ ਆ
ਆਹ ਦੇਖ ਲਾ ਆਹ ਤਾਂ ਦੇਖ ਲੈ ਲਾਟ।
ਆਹ ਦੇਖ ਲਓ Trident factory ਆ ਇਹ।
ਭੈਣ ਦੀ ਥੱਲੇ ਲੱਗੇ ਤਾਂ ਕਰੋੜ ਰੱਬ ਹੀ ਬੈਠਾ।
ਇਹਦਾ ਦਸ ਹਜ਼ਾਰ ਦਾ ਨੁਕਸਾਨ ਹੋਇਆ ਫੋਨ ਵੱਟ ਤੇ
ਉਹਦਾ ਤਾਂ ਇੰਸ਼ੋਰੈਂਸ ਹੁੰਦਾ ਸਾਰਾ ਕੁਝ ਇਹਨਾਂ ਦਾ।
ਇਹਦਾ ਬਾਈ ਯਾਰ ਜੇ ਇੱਕ ਉੱਥੇ ਮਾੜੀ ਜਿਹੀ ਕੋਈ ਚੀਜ਼ ਨੁਕਸਾਨ ਹੋ ਜਾਂਦਾ ਤਾਂ
ਇਹਦਾ ਭਰਾ ਬੀਮਾ ਫੁੱਲ ਆ ਭੈਣ ਪੰਜ ਪੰਜ ਫੋਟੋਆਂ ਖਿੱਚਦੇ ਆ ਝੜਾ ਸਰਕਾਰੀ ਕਿਹੜਾ ਭੈਣ ਦੀ ਬੁੱਧੀ ਮਾੜੀ ਧੀੜੀ ਹੈ।
ਇਹ ਤਾਂ ਉਹਦਾ ਮਿਲ ਜੂ ਨੁਕਸਾਨ ਦਾ ਪਰ ਬੰਦੇ ਦਾ ਔਖਾ ਨਾ ਕੋਈ ਬੰਦੇ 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 ਨਹੀਂ ਮੁੜ ਕੇ ਮਿਲਦੇ ਕਿਤੇ ਇੱਕ ਵਾਰ ਹੋਏ।
ਗੱਲ ਆ ਲੋਕਾਂ ਨੇ ਰੇਡੀਓ 'ਚ ਬਲਾ ਬਲਾ ਭਾਜੜ ਪਾ ਸੀ ਨਾ ਬਿਨਾਂ ਮਤਲਬ ਤੋਂ ਭੈਣ ਚੋਦ ਦੀ।
ਹੋਰੇ
ਚੱਲਦੇ ਆ। ਇਹਦਾ ਬੀਮੇ ਦਾ ਇਹਦਾ ਫੋਨ ਲੱਗ ਜਾਊਗਾ
ਆਇਆ ਬਾਈ ਕੈਮੀਕਲ ਆ ਯਾਰ ਕੋਈ ਪਤਾ ਨਹੀਂ ਕਿੱਧਰ
ਪਿੰਡਾਂ ਪਿੰਡਾਂ ਚ ਬਈ
ਹੋਰ ਉਹ ਸਾਰੇ ਪਿੰਡਾਂ 'ਚ ਲੋਕਾਂ ਨੂੰ ਵੀ
ਬਲਾਸਟ ਹੋ ਜੇ
ਉਹੀ ਚੱਕਰ ਹੈ ਨਾ ਹੁਣ ਇਹ ਲੱਕੜ ਨੂੰ ਆ ਪੇਪਰ ਚ ਵਾ ਗਈ
ਬਲਾ ਬਲਾ ਭਾਜੜ ਪਾ ਤੀ ਯਾਰ।
ਬਾਈ ਬਾਈ ਚਾਂਸ ਕੈਮੀਕਲ ਚ ਵਗ ਜਾਂਦੀ ਤੂੰ ਪਿੰਡ ਚੱਕ ਲੈਂਦੀ ਨਾਲ।
ਕਹਾ ਕੈਮੀਕਲ ਚ ਵਾ ਗਈ ਫਿਰ ਕੀ?
ਜੇ ਵਗ ਜਾਂਦੀ।
ਕੈਮੀਕਲ ਦਾ ਪਰ ਪਤਾ ਹੁਣ ਵੀ ਵਗ ਜੇ।
ਹਾਂ।
ਉਹ ਖੜੇ ਹੋਣਗੇ ਕੈਮੀਕਲ ਵਾਲੇ ਉਧਰ।
ਨਹੀਂ ਨਹੀਂ ਕੈਮੀਕਲ ਵਾਲਿਆਂ ਨੇ ਤਾਂ ਉਹਦਾ
ਇਹ
ਉਹ ਰੇ ਬਾਈ ਅੱਗ
ਪ੍ਰਬੰਧ ਕਰਤਾ ਯਾਰ।
ਦੋ
ਕਿਵੇਂ ਪੈਂਦੀ ਆ ਦੇਖ ਤਾਂ ਸਹੀ
ਕਰਤਾ।
ਦੋ ਤਿੰਨ ਪਿੰਡ ਨਹੀਂ ਛੱਡਦੀ ਐ
ਕਰ ਦਿੰਦੇ ਆ ਬਾਈ ਨਾਲ ਹੁੰਦੇ ਕਰ ਦਿੰਦੇ ਆ ਐਡਾ
ਉਹ ਰੇ
ਪਰ ਐ ਆ
ਉਧਰ ਉਧਰ ਤਾਂ ਤੇਜ਼ ਨੇ।
ਨੁਕਸਾਨ ਕਿਹੜਾ ਚੱਲੂਗਾ।
ਉੱਪਰ ਕੈਮੀਕਲ ਪਲਾਂਟ ਲੱਗ ਗਿਆ
ਤੂੰ ਆ ਦੇਖ।
ਹਾਂ
ਤੋਂ ਉਹਦਾ ਉਧਰ ਸਾਈਡ ਸੰਨਾ ਸੜਕ ਤੇ ਤਾਂ ਪਰ ਹਵਾ ਵੀ ਘਟ ਗਈ ਹੁਣ
ਬਾਹਲਾ ਦੂਰ ਆ ਉਹ ਤਾਂ ਯਾਰ। ਉਹਦਾ ਬਾਹਲੀ ਦੂਰ ਆ ਯਾਰ।
ਮੈਂ ਯਾਰ ਦੇਖ ਲਾ 15 ਕਿਲੋਮੀਟਰ
ਗੱਡੀ ਨਹੀਂ ਤੇ ਤੇਰਾ ਭਾਈ ਬਰਨਾਲੇ ਸੀ ਤੇਰਾਂ ਤੋਂ ਆਇਆ। ਸਾਡੇ ਪਿੰਡ ਐ ਲੱਗਿਆ ਵਾ ਭੈਣ ਦੀ ਕੋਈ ਕੀ ਅੱਗ ਲੱਗੀ
ਮੈਂ ਤਾਂ ਫੋਨ ਤੇ ਮਾਰ ਦੀ ਅੱਗ ਲੱਗ ਗਈ
ਉਹ ਮੰਡੀ ਚ ਵਗ ਗਿਆ ਚੀਆਂ ਨਹੀਂ ਗਾਂ ਨਹੀਂ ਉਹ ਤਾਂ ਪੁਲਿਸ ਵਾਲੇ ਵੀ ਕੁੱਤੀ ਜਾਂਦੇ ਭਾਈ ਉਹ ਤਾਂ ਪੁਲਿਸ ਵਾਲੇ ਡਾਂਗ ਕਰੀ ਜਾਂਦੇ ਆ।
ਕਿੱਥੇ?
ਉਹ ਗੱਡੀ ਖਾਲੀ ਹੋ ਗਈ ਉਹ ਤਾਂ ਗਈ ਆ ਬਾਹਰ ਫਾਇਰ ਵਾਲੀ ਭੈਣ ਚੋਦ ਨਾ ਉਹਦਾ ਠੀਕ ਹੈ ਨਾ ਫਾਇਰ ਵਾਲੀ ਗੱਡੀ ਨਿੱਕੀ ਨਾ ਖਾਲੀ ਹੋ ਗਈ
ਨਾ ਨਾ ਪੁਲਿਸ ਵਾਲੇ ਤਾਂ ਕੁੱਟੀ ਜਾਂਦੇ ਆ ਡਾਂਗਾਂ ਨਾਲ
ਕਿਆ? ਖੜਨ ਨਹੀਂ ਦਿੰਦੇ ਹੋਣੇ ਉੱਥੇ।
ਆਹ ਦੇਖ ਲਓ ਟਰਾਈਡੈਂਟ
ਅੰਦਰ ਹੀ ਫਿਰ ਵੜਨ ਦਿੰਦੇ ਨੇ
ਆਇਆ ਨਾ ਬਾਈ ਵੀ ਜੇ ਕੋਈ ਬੰਦਾ ਨੁਕਸਾਨਿਆ ਗਿਆ ਔਖਾ ਯਾਰ ਉਹਦਾ।
ਇਹ ਤਾਂ ਬਾਹਰਲਾ ਮੱਛਰ ਨਹੀਂ ਵੜਦਾ ਸਾਨੂੰ ਤਾਂ ਵੜਨਾ ਨਹੀਂ ਭੈਣ ਦਾ ਲੱਗਦਾ ਆਹ ਨਾਲੇ ਦਾ ਮੱਛਰ ਨਹੀਂ ਜਾਣਾ ਉਹ ਪਛਤਾਉਂਦਾ ਵੀ ਭੈਣ
ਟਰਾਈਡੈਂਟ
ਤੇ ਮੋਟਰਾਂ ਸੱਦ ਲੈਣਾ ਜੇ ਨਾ ਚੱਲੇ ਰਹਿਣਾ ਤੇ ਗੱਡੀ ਭਰੀ ਆ।
ਦਾ ਕੱਢ ਰਹਿਣ ਹਾਂ ਫਿਰ ਬਹੁਤ ਨਹੀਂ ਮੈਂ
ਆਹ ਫੈਕਟਰੀ ਚੱਲੀ ਜਾਂਦੀ ਹੈ ਨਾਲ ਹੀ।
ਨਹੀਂ ਭਰਾ ਉਹ ਤਾਂ ਊਂ ਲੱਗੀ ਹੋਊ ਉਹ ਮਾੜੀ ਮਾੜੀ ਧੁਖੀ ਜਾਂਦੀ ਇਹ।